ਸਰ, ਕੱਲ੍ਹ ਦਾ ਹੈ- ਮੇਰਾ ਐਫ ਆਈ ਆਰ ਹੋਈ ਹੋਈ ਹੈ, ਕੋਈ ਬ- ਮੁੰਡਾ ਅਰੈਸਟ ਨਹੀਂ ਹੋਇਆ, ਕੁਛ ਨਹੀਂ। ਪਰਚੇ ਮੇਰੇ ਦੋ ਬਣਦੇ ਸੀ, ਐਫ ਆਈ ਆਰ ਬਣਦੀ ਸੀ, ਇਹਨਾਂ ਨੇ ਇੱਕ ਕੀਤੀ ਹੈ ਨਾ। ਪੂਰੀ ਤਰੀਕੇ ਨਾਲ ਕੁਛ ਨਹੀਂ ਹੋ ਰਿਹਾ ਜੀ। ਜੋ ਕਾਨੂੰਨੀ ਕਾਰਵਾਈਆਂ ਬਣਦੀਆਂ, ਇਹਨਾਂ ਨੇ ਕੋਈ ਨਹੀਂ ਕੀਤੀ। ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨੇ। ਸਰ, ਮੈਂ ਚਾਹੁੰਦੀ ਹਾਂ ਮੁੰਡੇ ਗ੍ਰਿਫਤਾਰ ਹੋਣ, ਉਹਨਾਂ ਤੇ ਬੰਦੀ। ਮੇਰੇ ਬੰਦੇ ਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ। ਸਰ, ਉਹ ਕੋਈ ਮੇਰੀ ਉਹਨਾਂ ਕੋਲ ਆਈ ਸੀ ਜੀ ਕੰਪਲੇਨ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਫਿਰ ਥਾਣੇ ਦੇ ਵਿੱਚ ਮੈਨੂੰ ਰਾਤ ਨੂੰ ਅੱਠ ਅੱਠ ਵਜੇ ਬੁਲਾਉਂਦੇ ਨੇ। ਦੇਖੋ ਸਰ, ਲੇਡੀਜ਼ ਚਾਹੇ ਮੁਲਾਜ਼ਮ ਹੈ, ਚਾਹੇ ਨੋਰਮਲ ਲੇਡੀ ਹੈ, ਅੱਠ ਵਜੇ ਥਾਣੇ ਆਉਣ ਦਾ ਕਿਸੇ ਦਾ ਰਾਈਟ ਨਹੀਂ ਬਣਦਾ ਨਾ ਜੀ। ਮੇਰੇ ਕੋਲ ਵੀਡੀਓ ਪਈਆਂ ਨੇ, ਮੈਂ ਅੱਠ ਅੱਠ ਵਜੇ ਤੱਕ ਇੱਥੇ ਵੇਟ ਕਰਦੀ ਹਾਂ। ਜਦੋਂ ਮੈਂ ਪੁੱਛਦੀ ਹਾਂ ਹੈ ਨਾ, ਦੇਖੋ ਸਰ, ਮੈਨੂੰ ਵੀ ਫੀਲ ਹੁੰਦਾ ਮੈਂ ਲੇਡੀਜ਼ ਹਾਂ, ਅਤੇ ਅੱਗੋਂ ਮੇਰੇ ਨਾਲ ਮੇਰੀ ਬੇਟੀ ਬਾਰੇ ਬਹੁਤ ਗਲਤ ਬੋਲੇ। ਮੇਰੇ ਕੋਲ ਵੀਡੀਓ ਤੱਕ ਵੀ ਪਈਆਂ ਨੇ ਉਹਨਾਂ ਦੀਆਂ। ਮੇਰਾ ਨਾਮ ਰਾਜਵਿੰਦਰ ਹੈ ਜੀ।
ਕੀ ਤੁਸੀਂ ਅੱਜ ਪੈਟਰੋਲ ਲੈ ਕੇ ਆਏ ਹੋ ਥਾਣੇ ਦੇ ਵਿੱਚ, ਕੀ ਕਾਰਨ ਹੈ?
ਸਰ, ਮੈਂ ਆਪਣਾ ਉਹ ਇਨਸਾਫ ਨਹੀਂ ਚਾਹੀਦਾ ਮੈਨੂੰ, ਹੁਣ ਪੂਰਾ ਉਹੀ ਨਿਆਂ ਚਾਹੀਦਾ, ਕਿਉਂਕਿ ਮੇਰੇ ਬੱਚੇ ਤੇ ਸੋਲਾਂ ਸਾਲ ਦੀ ਮੇਰੀ ਬੇਟੀ ਸੀਗੀ, ਉਹਦੀ ਫੇਕ I D ਬਣਾਈ ਹੋਈ, ਮੇਰੀ ਵੀਹ ਮਾਰਚ ਦੀ ਰਿਪੋਰਟ ਲਿਖਾਈ ਹੋਈ, ਠੀਕ ਹੈ।
ਕਾਰਨ ਕਾਰਨ ਫੇਕ ਆਈਡੀ ਬਣਾਉਣ ਦਾ
ਕਾਰਨ ਜੀ ਬਦਨਾਮ ਕਰਨ ਦਾ ਬਸ।
ਕੌਣ ਹੈ ਜਿਨ੍ਹਾਂ ਨੇ ਫੇਕ ਆਈਡੀ ਬਣਾਈ?
ਸਰ, ਫੇਕ I D ਬਣਾਈ, ਨਾਮ ਰਾਮ ਨਾਰਾਇਣ ਸੀਗਾ ਕਲੋਨੀ ਦਾ, ਧੋਬੀ ਦਾ ਮੁੰਡਾ, ਅਤੇ ਉਹਨਾਂ ਤੋਂ ਇਹ ਮੈਨੂੰ ਨਹੀਂ ਮੈਨੂੰ ਸੀ ਸਾਨੂੰ ਨਹੀਂ ਪਤਾ, ਕਿਸੇ ਨੇ ਸ਼ੋਅ ਹੋਈ ਸਾਨੂੰ, ਉਹਨਾਂ ਨੇ ਸਾਨੂੰ ਦੱਸਤਾ ਕਿ ਇੱਦਾਂ I D ਬਣੀ ਹੋਈ ਹੈ। ਮੇਰੇ ਇਹਨਾਂ ਦੇ ਮੇਰੇ ਹਸਬੈਂਡ ਦੇ ਸਕੇ ਜੀਜਾ ਦੀ ਡੈਥ ਹੋਈ ਸੀ, ਅ, ਸਕੇ ਜੀਜਾ ਦੀ ਡੈਥ ਹੋਈ ਸੀ, ਅਸੀਂ ਉੱਥੇ ਗਏ ਹੋਏ ਸੀ। ਸਤਾਰਾਂ ਤਰੀਕ ਦੀ ਗੱਲ ਹੈ, ਸਾਨੂੰ ਪਤਾ ਲੱਗਿਆ ਵੀ ਇੱਦਾਂ ਫੇਕ I D ਬਣੀ ਹੋਈ ਹੈ। ਮੈਂ ਉਹ ਉਹਨਾਂ ਨੂੰ ਮੈਂ ਕਿਹਾ ਵੀ ਆਪਾਂ ਆ ਕੇ ਰਿਪੋਰਟ ਲਿਖਾਉਂਦੇ ਹਾਂ, ਕਿਉਂਕਿ ਮੁੰਡੇ ਨੂੰ, ਚਲੋ ਮੈਂ ਕੁੜੀ ਵਾਲੀ ਸੀਗੀ, ਮੈਂ ਕਿਹਾ ਚਲੋ ਮੇਰੇ ਬੱਚੇ ਦੀ ਬੇਇੱਜ਼ਤੀ ਨਾ ਹੋਵੇ। ਮੁੰਡੇ ਦੇ ਮੈਂ ਥੱਪੜ ਮਾਰ ਕੇ ਪ੍ਰੋਫਾਈਲ ਡਿਲੀਟ ਕਰਵਾਤੀ। ਉਹਨੂੰ ਕਿਹਾ ਸੀ I D ਨਾ ਡਿਲੀਟ ਕਰੀ, ਵੀ I D ਉਹੀ ਚੱਲਣ ਦੀ, ਉਹ I D ਉਹਦੇ ਕੋਲ ਚੱਲਦੀ ਹੋਊ। ਸਰ, ਦੋ ਢਾਈ ਵਜੇ ਦੀ ਗੱਲ ਸੀ, ਗੱਲ ਖਤਮ ਹੋ ਗਈ ਸੀ। ਅਸੀਂ ਰਾਤ ਦੇ ਦਸ ਸਾਢੇ ਦਸ ਵਜੇ ਆਪਣੇ ਘਰੇ ਬੈਠੇ ਜਿਵੇਂ ਨੋਰ।
ਤੁਸੀਂ ਤੁਸੀਂ ਇਹ ਦੱਸੋ, ਅੱਜ ਤੁਸੀਂ ਇੱਥੇ ਕਿਉਂ ਅਹ, ਜਿਹੜਾ ਕੀ ਹੈ ਪੈਟਰੋਲ ਲੈ ਕੇ ਆਏ ਹੋ, ਕਾਰਨ ਕੀ ਹੈ? ਮਾਮਲਾ ਤਾਂ ਦਰਜ ਹੋ ਗਿਆ।
ਸਰ, ਕੱਲ੍ਹ ਦਾ ਹੈ- ਮੇਰਾ ਐਫ ਆਈ ਆਰ ਹੋਈ ਹੋਈ ਹੈ, ਕੋਈ ਬ- ਮੁੰਡਾ ਅਰੈਸਟ ਨਹੀਂ ਹੋਇਆ, ਕੁਛ ਨਹੀਂ। ਪਰਚੇ ਮੇਰੇ ਦੋ ਬਣਦੇ ਸੀ, ਐਫ ਆਈ ਆਰ ਬਣਦੀ ਸੀ, ਇਹਨਾਂ ਨੇ ਇੱਕ ਕੀਤੀ ਹੈ ਨਾ। ਪੂਰੀ ਤਰੀਕੇ ਨਾਲ ਕੁਛ ਨਹੀਂ ਹੋ ਰਿਹਾ ਜੀ। ਜੋ ਕਾਨੂੰਨੀ ਕਾਰਵਾਈਆਂ ਬਣਦੀਆਂ, ਇਹਨਾਂ ਨੇ ਕੋਈ ਨਹੀਂ ਕੀਤੀ। ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨੇ।
ਇਹ ਕਦੋਂ ਦਾ ਕਦੋਂ ਤੱਕ ਮਾਮਲਾ ਤੁਹਾਡਾ ਜਿਹੜਾ ਕੀਤਾ ਗਿਆ ਸੀ?
ਸਰ ਸਰ ਵੀਹ ਮਾਰਚ ਦੀ ਮੇਰੀ ਰਿਪੋਰਟ ਲਿਖਾਈ ਹੋਈ ਹੈ।
ਮਹੀਨਾ ਹੋ ਗਿਆ।
ਨਹੀਂ, ਪੁਲਿਸ ਕਹਿ ਰਹੀ ਹੈ ਟੀਮਾਂ ਅਸੀਂ ਭੇਜੀਆਂ, ਬੰਦੇ ਫੜ ਲਾਂਗੇ, ਥੋੜਾ ਜਿਹਾ ਸਮੇਂ ਲੱਗੂਗਾ।
ਸਰ ਕਿ- ਸਰ ਮਹੀਨਾ ਤਾਂ ਹੋ ਗਿਆ ਜੀ, ਕਿੰਨਾ ਸਮੇਂ ਲ ਜਦੋਂ ਮੇਰੇ ਸਾਰੇ ਟੱਬਰ ਦੀਆਂ ਲਾਸ਼ਾਂ ਫੈਲ ਆ ਜਾਣਗੀਆਂ ਜੀ, ਉਦੋਂ ਇਹ ਕਰਨਗੇ ਕੁਛ।
ਪਰਚਾ ਕਦੋਂ ਦਰਜ ਹੋਇਆ? ਨਹੀਂ, ਐਫ I R ਕਦੋਂ ਦਰਜ ਹੋਈ?
ਮਤਲਬ ਇਹ ਮੇਰੇ ਬੱਚਿਆਂ, ਮੇਰੇ ਬੰਦੇ ਨੂੰ ਤਾਂ ਅੱਧ ਮਰਿਆ ਕਰਤਾ, ਹੁਣ ਮੇਰੇ ਬੱਚਿਆਂ ਜਾਂ ਮੇਰੇ ਤੇ ਅਟੈਕ ਹੋਊਗਾ ਕੁਛ, ਮੇਰੀ ਬੇਟੀ ਨਾਲ ਕੋਈ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ, ਉਸ ਚੀਜ਼ ਦਾ ਵੇਟ ਕਰ ਰਹੇ ਨੇ ਇਹ।
ਜਿਹੜੇ ਬੰਦਿਆਂ ਨੇ ਫੇਕ ਆਈਡੀ ਬਣਾਈ ਹੈ, ਜਿਨ੍ਹਾਂ ਨੇ ਕੁੱਟਿਆ, ਉਹ ਤੁਹਾਡੇ ਜਾਣਕਾਰ ਹੈ ਉਹ?
ਸਰ ਸਰ ਮਹੱਲੇ ਦੇ ਮੁੰਡੇ ਨੇ ਜੀ।
ਅੱਛਾ ਜੀ।
ਸਰ ਵਿੱਕੀ ਸਰ ਉਹ ਤਾਂ ਰੱਬ ਜਾਣਦਾ ਜੀ, ਮੈਨੂੰ ਨਹੀਂ ਪਤਾ।
ਕੋਈ ਰੰਜਿਸ਼, ਪੁਰਾਣੀ ਰੰਜਿਸ਼ ਕੋਈ?
ਮੇਰੀ ਕੋਈ ਰੰਜਿਸ਼ ਉਹਨਾਂ ਨਾਲ, ਕੋਈ ਕਿਸ ਗੱਲ ਦੀ ਰੰਜਿਸ਼ ਸਰ ਕੋਈ ਨਹੀਂ ਜੀ, ਮਤਲਬ ਨਹੀਂ ਗਾ ਬਸ।
ਤੁਹਾਡੀ ਬੇਟੀ ਨਾਲ ਕੋਈ ਇਹੋ ਜਿਹਾ?
ਫਿਰ ਉਹ ਕਿੱਦਾਂ ਫੇਕ ਆਈਡੀ ਬਣਾ ਕੇ
ਸਰ ਬਸ ਕਾਰਨ ਇਹ ਸੀਗਾ ਜੀ, ਮੇਰੀ ਬੇਟੀ ਤੇ ਮੈਂ ਥੋ- ਮੇਰੀ ਬੇਟੀ ਕਿਸੇ ਨੂੰ ਨਹੀਂ ਦੇਖਦੀ ਜਾਂ ਕਿੱਦਾਂ।
ਕਾਰਨ ਕੋਈ?
ਦੇਖੋ, ਸਾਫ ਸੁਥਰੇ ਬੰਦੇ ਨੂੰ ਵੀ ਲੋਕਾਂ ਨੇ ਜੀਣਾ ਹਰਾਮ ਕੀਤਾ ਹੋਇਆ, ਦੱਸੋ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਕਾ- ਹੋਣਾ ਚਾਹੀਦਾ?
ਸਰ ਮੈਂ ਚਾਹੁੰਦੀ ਹਾਂ ਮੁੰਡੇ ਗ੍ਰਿਫਤਾਰ ਹੋਣ, ਉਹਨਾਂ ਤੇ ਬੰਦੀ, ਮੇਰੇ ਬੰਦੇ ਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਨਹੀਂ, ਹੁਣ ਉਹ ਮੁੰਡੇ ਘੁੰਮ ਰਹੇ ਨੇ ਮਹੱਲੇ 'ਚ ਜਾਂ ਕਿੱਦਾਂ ਦਿਖਾਈ ਦੇ ਰਹੇ ਨੇ?
ਉਹਨਾਂ ਦੇ ਇਹ ਕਹਿੰਦੇ ਜੀ ਘਰੇ ਤਾਲੇ ਲੱਗੇ। ਮੈਂ ਹੁਣ ਮਹੱਲੇ 'ਚੋਂ ਆਈ ਹਾਂ ਜੀ, ਗਰੀਸ਼ ਗੋਇਲ ਦੇ ਘਰੇ। ਉਹ ਕਹਿੰਦੀ ਹੈ ਨਾ ਲੇਡੀ, ਮੇਰੇ ਘਰੇ ਕੈਮਰੇ ਲੱਗੇ ਨੇ, ਜਾ ਕੇ ਦੇਖੋ। ਅੱਜ ਮੈਂ ਇੱਕ ਮਾਂ ਤੜਫ ਰਹੀ ਹਾਂ, ਉਹਨਾਂ ਦੀ ਮਾਵਾਂ ਚੱਕਣ, ਫਿਰ ਆਪੇ ਮੁੰਡੇ ਆਣਗੇ। ਮੈਂ ਵੀ ਇੱਕ ਮੈਂ ਇੱਕ ਜਨਾਨੀ ਨਹੀਂ, ਇਹ ਜਨਾਨੀ ਨੂੰ ਲੇਡੀਜ਼ ਖੜੀ, ਪੁਲਿਸ ਖੜੀ ਹੈ, ਲੈ ਕੇ ਜਾਣ ਜਨਾਨੀਆਂ ਨੂੰ ਚੱਕਣ। ਮੈਂ ਵੀ ਤਾਂ ਇੱਕ ਜਨਾਨੀ ਹਾਂ, ਥਾਣੇ 'ਚ ਫਿਰਦੀ ਹਾਂ। ਕੀ ਗੱਲ, ਮੇਰੀ ਕੋਈ ਇੱਜ਼ਤ ਨਹੀਂ? ਮੇਰੀ ਸਿਰਫ ਇਹ ਗਲਤੀ ਹੈ ਕਿ ਮੈਂ ਇੱਕ ਧੀ ਦੀ ਮਾਂ ਹਾਂ।
ਹੁਣ ਤੁਸੀਂ ਲੈ ਕੇ ਜਾ ਰਹੇ ਹੋ ਪੁਲਿਸ ਨੂੰ ਨਾਲ ਆਪਣੇ?
ਮੈਂ ਕਿਉਂ, ਮੇਰਾ ਕੀ ਰਾਈਟ ਬਣਦਾ ਜੀ, ਮੈਂ ਕਿਉਂ ਜਾਊਂਗੀ? ਇਹ ਮੇਰਾ
ਤੁਸੀਂ ਨਾਲ ਤਾਂ ਲੈ ਕੇ ਜਾਓਗੇ ਨਾ ਪੁਲਿਸ ਨੂੰ, ਉਹਨਾਂ ਨੇ ਕਿਹਾ ਕਿ ਡਿਊਟੀ ਕਰੇ।
ਕਿ ਤੁਸੀਂ ਕਹਿ ਰਹੇ ਹੋ ਕਿ ਉਹ ਘਰੇ ਹੈ ਜਾਂ ਉਹਨਾਂ ਦੀ ਲੇਡੀਜ਼ ਨੂੰ ਚੱਕੋ, ਤੁਸੀਂ
ਹਾਂ।
ਸਰ ਜਾ ਕੇ ਦੇਖਣ ਜੀ, ਸਰ ਜਾ ਕੇ ਦੇਖਣ।
ਦੱਸਿਆ?
ਸਰ ਮੈਂ ਇਹ ਹਰ ਵਾਰੀ ਮੇਰੇ ਨਾਲ ਇਹੀ ਹੋਇਆ ਜੀ। ਦੇਖੋ, ਡਿਊਟੀ ਇਹਨਾਂ ਦੀ, ਮੈਨੂੰ ਬੁਲਾਉਂਦੇ ਨੇ, ਤੂੰ ਆ। ਮੇਰੇ ਕੋਲ ਉਸ ਚੀਜ਼ ਦੀਆਂ ਵੀਡੀਓ ਵੀ ਨੇ। ਸਰ ਪਹਿਲੀ ਗੱਲ ਇਹ ਦੱਸੋ, ਮੇਰਾ ਰਾਈਟ ਬਣਦਾ ਇਹਨਾਂ ਨੂੰ ਜਦੋਂ ਕੰਪਲੇਨ ਲਿਖਾਤੀ ਹੋਈ, ਇਹਨਾਂ ਨੇ ਜਾ ਕੇ ਉਹਨਾਂ ਦੇ ਘਰਾਂ 'ਚ ਜਾਣਾ। ਸਰ ਮੈਂ ਜਾਊਂਗੀ ਕੱਲ੍ਹ, ਉਹੀ ਹੈ, ਫਿਰ ਅੰਦਰ ਵੜ ਕੇ ਮੈਨੂੰ ਕੁੱਟ- ਕੁੱਟਣਗੇ ਜਾਂ ਮੇਰੇ ਨਾਲ ਗਲਤ ਹਰਕਤ ਕਰਨੇ।
ਤੁਸੀਂ ਅੱਜ ਹੁਣ ਕਹਿੰਦੇ ਥਾਣੇ ਆਏ ਹੋ, ਤੁਸੀਂ ਅੰਦਰ ਕੋਈ ਗੱਲਬਾਤ ਕੀਤੀ ਜਾਂ ਕੀਤੀ?
ਮੈਨੂੰ ਕਹਿੰਦੇ ਆ। ਸਰ ਆਹ ਦੇਖੋ ਜੀ, ਮੈਂ ਐਫ ਆਈ ਆਰ ਲੈਣ ਆਈ ਸੀਗੀ।
ਅੱਛਾ ਜੀ।
ਇੱਕ ਮੈਨੇ ਆ ਸਵੇਰੇ ਆਨਲਾਈਨ ਕੰਪਲੇਨ ਪਾਈ ਹੈ ਜੀ।
ਅੱਛਾ ਜੀ।
ਸਰ ਮੇਰੀ ਜਿਹੜੀ ਪਹਿਲੀ ਸੀ, ਜਿਹੜੀ ਇਹਨਾਂ ਨੇ ਪਰਚਾ ਦਬਾਤਾ, ਜਿਹੜੀ ਏ ਐਸ I Harcharan Singh ਦੇ ਖਿਲਾਫ ਮੈਂ ਪਾਈ ਸੀਗੀ।
ਹਰਚਰਨ ਸਿੰਘ ਦੇ ਖਿਲਾਫ ਕੀ ਹੈ, ਉਹਨਾਂ ਦਾ ਕੀ ਮਾਮਲਾ?
ਸਰ ਉਹ ਕੋਈ ਮੇਰੀ ਉਹਨਾਂ ਕੋਲ ਆਈ ਸੀ ਜੀ ਕੰਪਲੇਨ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਫਿਰ ਥਾਣੇ ਦੇ ਵਿੱਚ ਮੈਨੂੰ ਰਾਤ ਨੂੰ ਅੱਠ ਅੱਠ ਵਜੇ ਬੁਲਾਉਂਦੇ ਨੇ। ਦੇਖੋ ਸਰ, ਲੇਡੀਜ਼ ਚਾਹੇ ਮੁਲਾਜ਼ਮ ਹੈ ਚਾਹੇ ਨੋਰਮਲ ਲੇਡੀ ਹੈ, ਅੱਠ ਵਜੇ ਥਾਣੇ ਆਉਣ ਦਾ ਕਿਸੇ ਦਾ ਰਾਈਟ ਨਹੀਂ ਬਣਦਾ ਨਾ ਜੀ। ਮੇਰੇ ਕੋਲ ਵੀਡੀਓ ਪਈਆਂ ਨੇ, ਮੈਂ ਅੱਠ ਅੱਠ ਵਜੇ ਤੱਕ ਇੱਥੇ ਵੇਟ ਕਰਦੀ ਹਾਂ। ਜਦੋਂ ਮੈਂ ਪੁੱਛਦੀ ਹਾਂ ਹੈ ਨਾ, ਦੇਖੋ ਸਰ, ਮੈਨੂੰ ਵੀ ਫੀਲ ਹੁੰਦਾ ਮੈਂ ਲੇਡੀਜ਼ ਹਾਂ, ਅਤੇ ਅੱਗੋਂ ਮੇਰੇ ਨਾਲ ਮੇਰੇ ਬੇਟੀ ਬਾਰੇ ਬਹੁਤ ਗਲਤ ਬੋਲੇ। ਮੇਰੇ ਕੋਲ ਵੀਡੀਓ ਤੱਕ ਵੀ ਪਈਆਂ ਨੇ ਉਹਨਾਂ ਦੀਆਂ।
ਠੀਕ ਹੈ।
ਪਰਸੋਂ ਇਹਨਾਂ ਦੇ ਨਾਲ ਅਹ, ਆਪਣੇ ਅੱਜ ਦੇ ਐਮਜੀ ਫਲੈਟ ਉੱਤੇ ਲੜਾਈ ਹੋ ਗਈ ਸੀ ਤੇ ਜਿਹੜੇ ਇਹਨਾਂ ਸਟੇਟਮੈਂਟ ਦਿੱਤੀ, ਉਹ ਸਟੇਟਮੈਂਟ ਮੁਤਾਬਕ ਜਿਹੜੇ ਚਾਰ ਲੜਕੇ ਸੀਗੇ, ਵਿੱਕੀ, ਵਰੁਣ, ਗਰੀਸ਼, ਉਹਨਾਂ ਚਾਰਾਂ ਤੇ ਸੀ ਜਿਹੜਾ ਪਰਚਾ ਅਨਮੋਲ ਤੇ ਪਰਚਾ ਦੇ ਦਿੱਤਾ ਉਹਨਾਂ ਤੇ।
ਹਾਂਜੀ। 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 ਹਾਂਜੀ।
ਕੱਲ F I R ਤਿਹੱਤਰ ਨੰਬਰ ਜਿਹੜੀ ਲਾਂਚ ਕਰਤੀ ਆ, ਸਾਡੀ ਟੀਮ ਗਈ ਹੋਈ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਬੱਚਿਆਂ ਨੂੰ।
ਹਾਂਜੀ। Sir sir ਸਿਵਲ
sir, ਇਹ ਲੇਡੀ ਲੇਡੀ ਥਾਣੇ ਦੇ ਅੰਦਰ ਪੈਟਰੋਲ ਲੈ ਕੇ ਆ ਰਹੀ, ਕਹਿੰਦੇ ਕਿ ਮੇ ਕਾਰਵਾਈ ਹੈ ਜਿਹੜੀ ਨਹੀਂ ਕੀਤੀ ਜਾ ਰਹੀ।
ਨਹੀਂ ਨਹੀਂ, ਇੱਦਾਂ ਦੀ ਕੋਈ ਕਾਰਵਾਈ ਨਹੀਂ। ਮੈਂ ਕੱਲ ਮੇਰੇ ਕੋਲੇ ਕੇਸ ਆਇਆ ਸੀਗਾ, ਮੈਂ ਖੁਦ ਗਿਆ ਇਹਨਾਂ ਕੋਲੇ ਸਟੇਟਮੈਂਟ ਲੈਣ ਲਈ ਤੇ ਇਹਨਾਂ ਨੂੰ ਸਟੇਟਮੈਂਟ ਲੈ ਕੇ ਆਣ ਕੇ ਉਹਦੇ 'ਚ ਥੋੜ੍ਹਾ ਸੀ, ਫਿਰ ਮੈਂ ਦੁਬਾਰਾ ਗਿਆ ਸੀਗਾ ਨਾ ਮੈਡਮ ਕੋਲੇ ਲੈ ਕੇ।
ਜੀ ਜੀ।
ਇਹਨਾਂ ਦਾ ਸ਼ਾਮੀ ਫੋਨ ਆਇਆ, ਮੈਂ ਕਿਹਾ ਮੈਡਮ ਵੀ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਤਿਹੱਤਰ ਹੈ ਐਫ ਆਈ ਆਰ, ਮੈਂ ਲਾਂਚ ਕਰਤੀ ਹੈ ਤੇ ਸਵੇਰੇ ਤੁਹਾਡੇ ਕੋਲੇ ਪਹੁੰਚੂਗੀ ਜਿਹੜੀ ਐਫ ਆਈ ਆਰ।
ਸਰ, ਇੱਕ ਏਐਸਆਈ ਤੇ ਇਲਜ਼ਾਮ ਲਾ ਰਹੇ ਆ ਕਿ ਉਹਨਾਂ ਨੇ ਕੋਈ ਇਹਨਾਂ ਦੀ ਅ, ਲਿ- ਲੜਕੀ ਬਾਰੇ ਕੁਝ ਗਲਤ ਅਪਸ਼ਬਦਾਵਲੀ ਵਰਤੀ ਹੈ।
ਸਰ ਮੇਰੇ ਕੋਲ ਵੀਡੀਓ ਹੈਗੀ ਹੈ ਜੀ।
ਨਹੀਂ, ਉਹਦੇ ਬਾਰੇ ਨਾ ਦੇਖੋ, ਇਹ ਮੈਡਮ ਕਹਿ ਰਹੇ ਨੇ, ਲੇਕਿਨ ਮੈਨੂੰ ਉਹਦੇ ਬਾਰੇ ਇੱਦਾਂ ਦੀ ਕੋਈ ਨੌਲੇਜ ਨਹੀਂ ਹੈ।
ਜੀ
ਤੇ ਜੇ ਮੈਡਮ ਕਹਿੰਦੇ ਨੇ ਇਹਨਾਂ ਨੂੰ ਆਪਾਂ ਕਹਿ ਮੈਂ ਕਹੂੰਗਾ ਵੀ ਸਾਨੂੰ ਦੇ ਦਿਓ ਪ੍ਰੂਫ ਜਿਹੜੇ ਨੇ ਜਾਂ ਜਿਹੜੀ ਵੀ ਉਹਦੀ ਆਪਾਂ ਦੇਖ ਲਾਂਗੇ ਉਹਨੂੰ ਕੋਈ ਵੀ ਇੱਦਾਂ ਦੀ ਗੱਲਬਾਤ
ਜੀ।
ਸਰ, ਇਹ ਕਦੋਂ ਦਾ
ਹੈ।
ਸਰ, ਏਐਸਆਈ ਹਰਚਰਨ
ਮਾਮਲਾ, ਕਿੰਨੀ ਟਾਈਮ ਹੋ ਗਿਆ? ਕਹਿੰਦੇ ਮਹੀਨਾ ਹੋ ਗਿਆ ਸਰ।
ਇਹ ਚਲੋ
ਖਿਲਾਫ ਮੇਰੇ ਕੋਲ
ਇੱਕ ਮਿੰਟ
ਇੱਕ ਮੈਨੂੰ ਸਿਰਫ ਜਿਹੜਾ ਮੇਰੇ ਕੋਲ ਤਾਂ ਇਹ ਕੇਸ ਕੱਲ੍ਹ ਹੀ ਆਇਆ ਸੀਗਾ, ਐਸ ਐਚ ਓ ਸਾਹਿਬ ਨੇ ਕਿਹਾ ਸੀ ਤੇ ਮੈਂ ਤੁਰੰਤ ਉੱਤੇ ਐਕਸ਼ਨ ਲੈਂਦੇ ਹੋਏ ਤੇ ਜੋ ਬਣਦੀ ਸੀ ਕਾਰਵਾਈ ਉਹ ਆਪਣੀ ਕਰਤੀ ਹੈ।
ਚਾਰ ਵੀਡੀਓ ਨੇ।
ਸਰ, ਦੋਸ਼ੀਆਂ ਨੂੰ ਅਹ, ਸਿਵਲ ਹਸਪਤਾਲ ਦੇ ਵਿੱਚ ਵੀ ਲਿਆਂਦਾ ਗਿਆ ਜੀ। ਉਸ ਦਿਨ ਤੁਸੀਂ ਮੌਕਿਆ ਸੀਗਾ ਕਿ ਇੱਥੇ ਬੰਦੀ ਕਾਰਵਾਈ ਕੀਤੀ ਜਾਏਗੀ,
ਨਹੀਂ, ਇਹਨਾਂ ਦੇ ਹਸਬੈਂਡ ਨੂੰ ਮੈਂ ਲੈ ਗਿਆ ਸੀਗਾ ਉਦੋਂ ਉੱਥੇ ਹਸਪੀਟਲ ਤੇ, ਲੇਕਿਨ ਉੱਥੇ ਫਿਰ ਕ੍ਰਿਸ਼ਨਾ ਚ ਲੈ ਆਏ ਸੀਗੇ ਮਾਡਰਨ, ਉੱਥੇ ਜਿਹੜਾ ਉਹਨਾਂ ਦਾ ਹੁਣ ਐਜ ਅੰਡਰ ਟਰੀਟਮੈਂਟ ਨੇ ਉਹ।
ਸਰ, ਇਸ ਇਸ ਮਾਮਲੇ 'ਚ ਕਿਸੇ ਨੂੰ ਫੜਿਆ ਗਿਆ ਹਜੇ ਤੱਕ?
ਅ, ਨਹੀਂ, ਪਰ ਉਹ ਕਰ ਰਹੇ ਆ ਉਹਦੇ 'ਚ ਮੈਂ ਟੀਮ ਭੇਜੀ ਦੱਸਿਆ ਤੁਹਾਨੂੰ,
ਸਰ, ਕਿਸੇ ਨੂੰ ਨਹੀਂ।
ਅੱਛਾ ਜੀ,
ਤੇ ਉਹ ਜਿਹੜਾ ਵੀ ਬੰਦਾ ਮਿਲਿਆ ਉਹਨੂੰ ਲਿਆ ਕੇ ਸ਼ਾਮ ਤੱਕ।
ਪਰ ਏਐਸਆਈ ਸਾਹਿਬ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਇੱਥੇ ਪੂਰੀ ਕਾਰਵਾਈ ਕੀਤੀ ਜਾਏਗੀ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਨਹੀਂ, ਕਾਰਵਾਈ ਹੋ ਗਈ ਹੈ। ਨਹੀਂ ਨਹੀਂ, ਉਹ ਪਹਿਲੇ ਪਹਿਲਾਂ ਜਿਹੜੇ ਦੱਸ ਰਹੇ ਨੇ, ਲੇਕਿਨ ਜਿਹੜੀ ਆ ਹੁਣ ਲੜਾਈ ਹੋਈ ਆ ਇਹ ਤੇ ਤੁਰੰਤ ਅਸੀਂ
ਮਹੀਨੇ ਤੇ ਉੱਤੇ ਹੋ ਗਿਆ ਸਰ।
ਕੋਈ ਸਰ ਕਾਰਵਾਈ ਨਹੀਂ ਕੀਤੀ ਜੀ, ਕੋਈ
ਐਫ ਆਈ ਆਰ ਕਰਤੀ ਆ। ਹਾਂਜੀ।
ਹਾਂਜੀ, ਤੇ ਕਹਿ ਰਹੇ ਕਿ ਲੜਕੀ ਦੇ ਬਾਰੇ ਬਾਰੇ ਆਪ ਸ਼ਬਦ ਬਾਰੇ ਬੋਲੇ।
ਕਾਰਵਾਈ ਨਹੀਂ ਕੀਤੀ।
ਅ, ਨਹੀਂ, ਉਹ ਮੈਂ ਦੱਸਿਆ ਨਾ, ਮੈਂ ਇਹਨਾਂ ਤੋਂ ਮੈਡਮ ਨੂੰ ਕਹੂੰਗਾ ਵੀ ਰਿਕੁਐਸਟ ਆ ਰਿਹਾ ਵੀ ਤੁਸੀਂ ਮੈਨੂੰ ਦੇ ਦਿਓ, ਮੈਂ ਪੱਕਾ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ।
ਮੇਰੇ ਕੋਲ ਵੀਡੀਓ ਹੈਗੀ ਹੈ ਜੀ ਸਰ, ਮੇਰੇ ਕੋਲ ਸਬੂਤ ਹੈਗਾ ਜੀ, ਵੀਡੀਓ ਹੈਗੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਸਰ, ਕਿੰਨੇ ਕੁ ਲੜਕੇ ਹੋਣਗੇ ਉਹ ਜਿਹੜਾ ਬਦਮਾਸ਼ੀ ਕੀਤੀ ਇਹਨਾਂ ਨੇ ਮਹੱਲੇ 'ਚ?
ਨਹੀਂ, ਉਹ ਚਾਰ ਲੜਕੇ ਇਹਨਾਂ ਨੇ ਲਿਖਾ ਬਾਈ ਨੇਮ ਲਿਖਾਇਆ ਸੀਗਾ, ਤਿੰਨ ਚਾਰ ਇਹਨਾਂ ਨੇ ਅਨਨੋਨ ਕਿਹਾ ਸੀਗਾ, ਜਿਹੜੇ ਬਾਈ ਨੇਮ ਉਹਨਾਂ ਦੇ ਬਾਈ ਨੇਮ, ਜਿਹੜੇ ਅਨਨੋਨ ਤੇ ਅਨਨੋਨ ਤੇ ਪਰਚਾ
ਸਰ, ਨਹੀਂ, ਉੱਦਾਂ ਮੇਰੇ ਕੋਲ ਪਰਚੇ ਸਟੇਟਮੈਂਟ
ਤਾਂ ਫੇਕ ਆਈਡੀ ਬਣਾਉਣ ਦਾ ਕੋਈ ਕਾਰਨ ਹੋਏਗਾ, ਇਹਨਾਂ ਨੂੰ ਦੱਸਿਆ ਇਹਨਾਂ ਨੇ?
ਦਰਜ। ਨਹੀਂ, ਇਹਦੇ ਬਾਰੇ ਜਿਹੜੇ ਪਹਿਲੇ ਯੂਸੀ ਉਹਨਾਂ ਨੂੰ ਪਤਾ ਹੋਊਗਾ, ਇਹਦੇ ਬਾਰੇ ਨਹੀਂ ਆਪਾਂ ਕੋਈ ਗੱਲ ਨਹੀਂ।
ਚੱਲ ਇੱਧਰ ਲਾ ਯਾਰ।